ਤੇ ਇਸ ਵਾਰ ਬਹੁਤ ਵੱਡਾ ਬਦਲਾਅ ਸੀ, ਇਸ ਕਰਕੇ ਅਸੀਂ ਟਾਈਮ ਪੂਰਾ ਦਿੱਤਾ ਵੀ ਭਾਈ ਕੋਈ ਇਹ ਨਾ ਕਵੇ। ਪਰ ਜਦੋਂ ਹਿਸਾਬ ਜਿਹੜਾ ਲਿਆ ਜਾਂਦਾ ਨਾ, ਉਹ ਵੋਟ ਦਾ ਹਿਸਾਬ ਵੋਟ ਨਾਲ ਹੀ ਲਿਆ ਜਾਂਦਾ। ਤੁਸੀਂ ਮੈਨੂੰ ਇਹ ਦੱਸੋ ਵੀ 95 ਦਾ ਅਧਿਕਾਰ ਖੋਹ ਕੇ ਐਸੀ ਮਾੜੀ ਸਰਕਾਰ ਵੀ 95 ਕਾਉਂਸਲਰ ਨੇ ਜਿਹੜੇ ਇੱਕ ਸਾਲ ਹੋ ਗਏ ਉਹ ਸਾਰੇ ਦੇ ਵਾਰਡ, ਸਾਰੇ ਵਾਰਡ ਖਾਲੀ ਪਏ ਆ, ਲੋਕ ਮੋਹਰ ਲਵਾਉਣ ਤੋਂ ਵੀ ਤਰਸੇ ਪਏ ਆ। ਜਦੋਂ ਤੂਫਾਨ ਆਉਂਦਾ ਨਾ, ਜੇ ਆਕੜ ਜਾਵੇ ਤਾਂ ਉਹ ਟੁੱਟ ਜਾਂਦਾ। ਜਿਹੜਾ ਦਰਾਜ 'ਚ ਲਚਕ ਵਰਤੇ, ਕਿਉਂਕਿ ਇਹ ਬੜੀ ਉਸ ਵੇਲੇ ਇਹਨਾਂ ਨੂੰ ਅੱਗ ਲੱਗੀ ਜੀ ਵਿਜੀਲੈਂਸ ਦੀ, ਹਰੇਕ ਦੇ ਘਰੇ ਰੇਡਾਂ ਮਾਰਦੇ ਸੀ, ਉਹ ਨਵੀਂ ਨਵੀਂ ਸਰਕਾਰ ਦਾ ਹੁੰਦਾ।
ਕਿਸਾਨੀ ਅੰਦੋਲਨ ਨੂੰ ਲੈ ਕੇ ਲਗਾਤਾਰ ਸਿਆਸਤ ਭਖਦੀ ਨਜ਼ਰ ਆ ਰਹੀ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ ਚੱਲ ਰਹੀ ਮੀਟਿੰਗ ਤੋਂ ਬਾਅਦ ਹੁਣ ਐਮਪੀ ਰਵਨੀਤ ਸਿੰਘ ਬਿੱਟੂ ਨੇ ਵੀ ਕਿਸਾਨੀ ਮਾਮਲਿਆਂ ਤੇ ਬੋਲਦੇ ਹੋਏ ਜਿੱਥੇ ਨੌਜਵਾਨ ਦੀ ਹੋਈ ਸ਼ਹਾਦਤ ਨੂੰ ਸ਼ਰਧਾਂਜਲੀ ਦਿੱਤੀ, ਤਾਂ ਉੱਥੇ ਉਹਨਾਂ ਵੱਲੋਂ ਰਾਘਵ ਚੱਢਾ ਤੇ ਮਨੋਹਰ ਲਾਲ ਖੱਟਰ ਨੂੰ ਵੀ ਲੰਮੀ ਹੱਥੀ ਲੈ ਲਿਆ ਗਿਆ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਨੂੰ ਹਰਿਆਣਾ ਦੇ ਡੀਜੀਪੀ ਸਮੇਤ ਸੀਐਮ ਖੱਟਰ ਤੇ ਕਤਲ ਦਾ ਮਾਮਲਾ ਦਰਜ ਕਰਨਾ ਚਾਹੀਦਾ। ਉਹਨਾਂ ਨੇ ਕਿਹਾ ਕਿ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਦੇ ਪੱਟਾਂ ਦੇ ਵਿੱਚ ਜਾਣਾ ਤਾਂ ਉਹ ਇਹ ਮਾਮਲਾ ਦਰਜ ਕਰਨ ਤੇ ਕਿਸਾਨਾਂ ਦਾ ਹੱਕ ਉਹਨਾਂ ਨੂੰ ਜਿਹੜਾ ਦਬਾ ਦੇਣ। ਦੱਸ ਦਈਏ ਕਿ ਰਵਨੀਤ ਸਿੰਘ ਬਿੱਟੂ ਨੇ ਵੀ ਕਿਹਾ ਕਿ ਸੂਬਾ ਸਰਕਾਰ ਨੂੰ ਠੋਸ ਕਦਮ ਚੁੱਕਣੇ ਚਾਹੀਦੇ, ਕਿਉਂਕਿ ਹਰਿਆਣਾ ਪੁਲਿਸ ਵੱਲੋਂ ਲਗਾਤਾਰ ਹੀ ਕਿਸਾਨਾਂ ਤੇ ਆਂਸੂ ਗੈਸ ਦੇ ਗੋਲੇ ਸੁੱਟੇ ਗਏ ਨੇ, ਜਿਸ ਤੋਂ ਬਾਅਦ ਹੁਣ ਸੂਬਾ ਸਰਕਾਰ ਨੂੰ ਹਰਿਆਣਾ ਦੇ ਡੀਜੀਪੀ ਸਮੇਤ ਮੁੱਖ ਮੰਤਰੀ ਅਤੇ ਕਤਲ ਦੀ ਧਾਰਾ ਤਹਿਤ ਮਾਮਲਾ ਜਿਹੜਾ ਦਰਜ ਕਰਨਾ ਚਾਹੀਦਾ ਹੈ।
ਦੇਖੋ, ਜਿਹੜਾ ਤੁਸੀਂ ਗੱਲ ਪੁੱਛੀ ਆ, ਅਸੀਂ ਸਾਰੇ 6 ਦੇ 6 ਹਲਕਿਆਂ 'ਚ ਇਹ ਮੀਟਿੰਗਾਂ ਹੋ ਰਹੀਆਂ। ਜੋ ਸਾਡੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਜੀ ਨੇ, ਸਾਡੇ ਮਹਿਲਾ ਕਾਂਗਰਸ ਦੇ ਪ੍ਰਧਾਨ ਸਾਡੇ ਖੜ੍ਹੇ ਨੇ, ਸਾਡੇ ਯੂਥ ਕਾਂਗਰਸ ਦੇ ਪ੍ਰਧਾਨ ਖੜ੍ਹੇ ਨੇ, ਤੇ ਸਾਰੇ ਸਾਡੇ ਕਾਉਂਸਲਰ, ਸਾਡੇ ਬਲਾਕ ਪ੍ਰਧਾਨ, ਸਾਡੇ ਮੰਡਲ ਪ੍ਰਧਾਨ, ਵਾਰਡ ਪ੍ਰਧਾਨ, ਡਿਸਟ੍ਰਿਕਟ ਕਾਂਗਰਸ, ਤਕਰੀਬਨ ਸਭ ਦਾ ਇੱਕ ਮਤ 'ਚ ਇਹ ਫੈਸਲਾ ਹੋਇਆ ਬਈ ਹੁਣ ਬਹੁਤ ਟਾਈਮ ਹੋ ਗਿਆ, ਬੜਾ ਟਾਈਮ ਦੇਤਾ 2 ਸਾਲ ਤੋਂ ਉੱਤੇ ਸਰਕਾਰ ਨੂੰ ਤੇ 1 ਸਾਲ ਤੋਂ ਉੱਤੇ ਕਾਰਪੋਰੇਸ਼ਨ ਆ ਜਿਹੜੀ ਉਹ ਭੰਗ ਹੋ ਚੁੱਕੀ ਆ। ਅਸੀਂ Akali dal ਬੀਜੇਪੀ ਸਰਕਾਰ ਵੇਲੇ ਵੀ ਬਹੁਤ ਐਜੀਟੇਸ਼ਨ ਕੀਤੇ ਤੇ ਇਸ ਵਾਰ ਬਹੁਤ ਵੱਡਾ ਬਦਲਾਅ ਸੀ, ਇਸ ਕਰਕੇ ਅਸੀਂ ਟਾਈਮ ਪੂਰਾ ਦਿੱਤਾ ਵੀ ਭਾਈ ਕੋਈ ਇਹ ਨਾ ਕਵੇ। ਪਰ ਜਦੋਂ ਹਿਸਾਬ ਜਿਹੜਾ ਲਿਆ ਜਾਂਦਾ ਨਾ, ਉਹ ਵੋਟ ਦਾ ਹਿਸਾਬ ਵੋਟ ਨਾਲ ਹੀ ਲਿਆ ਜਾਂਦਾ ਤੇ ਸਰਕਾਰਾਂ ਸਮਝਦੀਆਂ ਵੀ ਉਹੀ ਬੋਲੀ ਨੇ। ਤੇ ਹੁਣ ਚਾਹੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਆ ਗਈਆਂ, ਚਾਹੇ ਉਦੋਂ ਬਾਅਦ ਕਾਉਂਸਲਰ ਦੀਆਂ ਆ ਗਈਆਂ, ਹੁਣ ਇਹ ਬਹੁਤ ਸਹੀ ਮੌਕਾ ਏ ਇਸ ਵੇਲੇ ਚੋਟ ਕਰਨ ਦਾ, ਕਿਉਂਕਿ ਲੁਧਿਆਣੇ ਦੇ ਵਿੱਚ 95 ਸਾਡੇ ਕਾਉਂਸਲਰ ਨੇ, ਤੁਹਾਡੇ ਵੀ। ਤੁਸੀਂ ਮੈਨੂੰ ਇਹ ਦੱਸੋ ਵੀ 95 ਦਾ ਅਧਿਕਾਰ ਖੋਹ ਕੇ ਐਸੀ ਮਾੜੀ ਸਰਕਾਰ ਵੀ 95 ਕਾਉਂਸਲਰ ਨੇ ਜਿਹੜੇ ਇੱਕ ਸਾਲ ਹੋ ਗਏ ਉਹ ਸਾਰੇ ਦੇ ਵਾਰਡ, ਸਾਰੇ ਵਾਰਡ ਖਾਲੀ ਪਏ ਆ, ਲੋਕ ਮੋਹਰ ਲਵਾਉਣ ਤੋਂ ਵੀ ਤਰਸੇ ਪਏ ਆ ਵੀ ਕਿੱਥੇ ਜਾਈਏ ਮੋਹਰ ਲਵਾਉਣ।
ਅੱਗੇ ਤਾਂ ਨਾਲ ਦੇ ਘਰ ਹੁੰਦਾ ਸੀ ਕਾਉਂਸਲਰ ਦਾ, ਅਗਲਾ ਮੋਹਰ ਲਵਾ ਕੇ ਆਪਣਾ ਕੰਮ ਕਰਾ ਕੇ ਆ ਜਾਂਦਾ ਸੀ। ਕਿਹਨੂੰ ਕਵੇ ਵੀ ਸਾਡੇ ਭਾਈ ਗਲੀ ਸਾਫ਼ ਕਰ ਦੇ, ਕਿਹਨੂੰ ਕਹੇ ਸਾਡਾ ਜਿਹੜਾ ਸੀਵਰੇਜ ਸਾਫ਼ ਕਰਾ ਦੇ, ਕਿਹਨੂੰ ਕਹੇ ਵੀ ਸਾਡੀ ਕਿਤੇ ਐਡਮਿਸ਼ਨ ਕਰਵਾ ਦੇ। ਹਰ ਕੰਮ ਜਿਹੜਾ ਉਹ ਖਤਮ ਹੋਇਆ ਪਿਆ। ਉਹਦਾ ਪਹਿਲਾ। ਦੂਜੀ ਗੱਲ, ਜੋ ਐਨਓਸੀ ਟਵੀਟ ਸੀਐਮ ਸਾਹਿਬ ਤੋਂ ਕਰਾਤਾ ਕਿਸੇ ਨੇ, ਪਰ ਕਿਸੇ ਨੇ ਇਹ ਨਹੀਂ ਦੱਸਿਆ ਵੀ ਇਹ ਹੋਣਾ ਕਿਵੇਂ ਆ। ਉਹਦੇ ਪੈਸੇ ਜਿਹੜੇ 5-7 ਹਜ਼ਾਰ ਚ ਚੱਲਦਾ ਸੀ ਕੰਮ, ਉਹ 20, 25, 50 ਹਜ਼ਾਰ ਚ ਹੋ ਗਿਆ। ਇੰਨੀ ਤਰਥੱਲੀ ਮੱਚੀ ਹੋਈ ਹੈ ਐਨਓਸੀ ਦੀ। ਉਦੋਂ ਬਾਅਦ ਤੁਸੀਂ ਆ ਜਾਓ, ਟੋਟਲ ਪੈਸਾ ਸਾਡਾ ਜਿਹੜਾ ਕਾਰਪੋਰੇਸ਼ਨ ਦਾ ਉਹ ਬਿਲਕੁਲ ਵੇਸਟ ਕੀਤਾ ਜਾ ਰਿਹਾ। ਪਹਿਲਾਂ 50 ਕਰੋੜ ਜਲੰਧਰ ਦੀ ਇਲੈਕਸ਼ਨ ਚੱਕ ਕੇ ਗਲਾਡਾ ਦਾ ਦੇਤਾ ਚੱਕ ਕੇ ਜਲੰਧਰ ਨੂੰ। ਹੁਣ ਜਿਹੜਾ ਕਾਰਪੋਰੇਸ਼ਨ ਤੇ ਪੈਸਾ ਲੱਗ ਰਿਹਾ, ਉਹ ਸਾਰਾ ਕੋਈ ਕਾਰਪੋਰੇਸ਼ਨ ਦਾ ਪੈਸਾ ਨਹੀਂ, ਉਹ ਗਲਾਡਾ ਉਧਰੋਂ ਲੱਗ ਰਿਹਾ, ਇੱਕੋ ਅਫਸਰ ਲਾਏ ਹੋਏ ਆ। ਉਦੋਂ ਬਾਅਦ ਯਾਰ ਇਹ ਕੀ ਤਮਾਸ਼ਾ ਏ? ਮੈਂ ਸਾਰਿਆਂ ਨੂੰ ਮਹਿਕਮੇ ਨੂੰ ਕਹਿਣਾ ਚਾਹੁੰਦਾ, ਮੈਂ ਪਹਿਲਾਂ ਪਿਆਰ ਦੇ ਨਾਲ ਪਿਛਲੇ 2-3 ਮਹੀਨੇ ਤੋਂ ਮੈਂ ਚਿੱਠੀਆਂ ਵੀ ਲਿਖੀਆਂ ਕਮਿਸ਼ਨਰ ਸਾਹਿਬ ਨੂੰ, ਮੈਂ ਮੀਡੀਆ ਰਾਹੀਂ ਵੀ ਤੁਹਾਨੂੰ ਯਾਦ ਆ ਕਿਹਾ ਕਿ ਨਹੀਂ ਤੁਹਾਨੂੰ ਸਾਰਿਆਂ ਨੂੰ ਵੀ ਭਾਈ ਸੁਧਰ ਜੋ, ਸੁਧਰ ਜੋ, ਸੁਧਰ ਜੋ। ਤੁਹਾਡੇ ਮੂਹਰੇ ਨਾਂ ਵੀ ਦੱਸੇ ਬਿਲਡਿੰਗਾਂ ਦੇ, ਜ਼ਿਕਰ ਵੀ ਕੀਤੇ ਬਿਲਡਿੰਗਾਂ ਵੀ ਆਹ ਬਿਲਡਿੰਗਾਂ ਏ ਜਿਹੜੀਆਂ ਨਜਾਇਜ਼ ਬਣ ਰਹੀਆਂ। ਹੁਣ ਸਾਰੇ ਜਿਹੜੇ ਸਾਡੇ ਕਾਉਂਸਲਰ ਰਹੇ ਆ, ਹਰੇਕ ਨੇ ਦੱਸਿਆ ਵੀ ਯਾਰ ਜੋ ਬਿਲਡਿੰਗਾਂ ਦਾ ਤਾਲਾਬੰਦੀ ਹੋ ਰਹੀ ਆ ਤੇ ਉਹ ਤਾਲਾ ਲਾ ਕੇ ਜਿਹੜਾ ਪੈਸੇ ਫੜਾ ਗਿਆ, ਜਿਹੜਾ ਰਿਸ਼ਵਤ ਦੇ ਗਿਆ, ਜਿਹਦੇ ਨਾਲ ਡੀਲ ਹੋ ਗਈ, ਉਹ ਤੀਜੇ ਦਿਨ ਉਹਦਾ ਤਾਲਾ ਖੁੱਲ੍ਹ ਜਾਂਦਾ, ਚੌਥੇ ਦਿਨ ਤਾਲਾ ਫੇਰ ਲੱਗ ਜਾਂਦਾ ਜੇ ਡੀਲ ਟੁੱਟ ਜੇ। ਇਹ ਹੋ ਕੀ ਰਿਹਾ? ਇੱਕ ਲਾਈਨ 'ਚ ਸੇਮ 10 ਦੁਕਾਨਾਂ ਨੇ, ਉਹਦੇ ਵਿੱਚੋਂ ਇੱਕ ਦੁਕਾਨ ਕਿਵੇਂ ਇਹ ਹੋ ਸਕਦੀ ਹੈ ਵੀ ਉਹਦੇ ਵਿੱਚ ਕੋਈ ਕਮੀ ਰਹਿ ਜਾਵੇ, ਉਹ 10 'ਚ ਕਿਉਂ ਨਹੀਂ ਗਈ? ਇਸ ਕਰਕੇ ਕਿਉਂਕਿ 10 ਚ ਵਿੱਚੋਂ ਇੱਕ ਟਾਰਗੇਟ ਕਰਕੇ ਸਭ ਤੋਂ ਉਗਰਾਹੀ ਕਰਨੀ ਆ। ਅੰਧਾ ਧੁੰਦ ਸੱਟਾ ਚੱਲ ਰਿਹਾ, ਅੰਧਾ ਧੁੰਦ ਲੋਟਰੀ ਚੱਲ ਰਹੀ ਆ, ਅੰਧਾ ਧੁੰਦ। ਅੱਜ ਉਹ ਫੈਕਟਰੀਆਂ ਵਾਲੇ ਇਸ ਤਰੀਕੇ ਨਾਲ ਉਹਨਾਂ ਨੇ ਰੇਡਾਂ ਪੈ ਰਹੀਆਂ ਏ। ਇੱਕ ਗਰੋਹ ਇਕੱਠਾ ਹੋਇਆ ਹੋਇਆ ਜਿਹੜਾ ਉਹਨਾਂ ਨਾਲ ਕੋਈ ਵੀ ਫੈਕਟਰੀ ਹੈ ਜਿਹੜੀ ਸਾਡੀ ਇਹਦੀ ਕੱਪੜੇ ਦੀ, ਹੌਜ਼ਰੀ ਦੀ, ਕਾਪੀਰਾਈਟ ਵਾਲੀ ਜਿਹੜੀ ਟੀ-ਸ਼ਰਟਾਂ ਬਣਾਉਂਦੇ ਆ, ਕੋਈ ਕੁਛ ਬਣਾਉਂਦੇ ਆ, ਉਹ ਕਾਪੀਰਾਈਟ ਦੇ ਨਾਂ ਤੇ ਉਹਨਾਂ ਨਾਲ ਇਸ ਤਰੀਕੇ ਨਾਲ ਲੁੱਟਿਆ ਜਾ ਰਿਹਾ।
ਕਾਪੀਰਾਈਟ।
ਫੈਕਟਰੀ ਵਾਲੇ ਉਹ ਡਰਦੇ ਵਿਚਾਰੇ ਕੀ ਕਰਨ, ਉਹਨਾਂ ਨੇ ਕਾਰੋਬਾਰ ਕਰਨਾ ਹੈ, ਕਿਉਂਕਿ ਲੈਣ ਦੇਣਾ ਸਰਕਾਰ ਨਾਲ ਤੇ ਧੱਕਾ ਹੋ ਰਿਹਾ ਹਰ ਛੋਟੀ ਵੱਡੀ ਫੈਕਟਰੀ ਨਾਲ। ਉਹਦੇ ਉਹ ਐਸੀਆਂ ਚੀਜ਼ਾਂ ਏ। ਸਮਾਨ ਜਿਹੜਾ ਸਾਡਾ ਐਨਕੈਪ ਦਾ ਪੈਸਾ ਆਇਆ, ਉਹ ਦੋ ਵਾਰ ਸਾਡੀ ਸਰਕਾਰ ਸੀ ਜਦੋਂ ਅਸੀਂ ਦਿੱਲੀਓਂ ਪੈਸਾ ਲੈ ਕੇ ਆਏ, ਅੱਜ ਤੱਕ ਉਹਦੇ ਯੂਸੀ ਨਹੀਂ ਦੇ ਸਕੇ। ਦੋ ਵਾਰ ਹੋਰ ਪੈਸਾ ਆ ਜਾਣਾ ਸੀ ਹੁਣ ਨੂੰ। ਕਰੋੜਾਂ ਰੁਪਈਆ ਉਹਦਾ ਪੈਸਾ ਬੂਟੇ ਲਾਉਣ ਤੇ, ਦੇਖੋ ਤੁਸੀਂ ਪਤਾ ਕਰ ਲਿਓ, 1.5-1.5 ਕਰੋੜ ਰੁਪਈਆ ਸਿਰਫ ਪੌਦੇ ਲਾਉਣ ਲਈ।
ਵੀ ਅਸੀਂ ਸੜਕਾਂ ਤੇ ਪੌਦੇ ਲਾਉਣੇ ਆ, ਉਹ ਚੋਂ ਕਢਾ ਲਿਆ ਤੇ ਮੈਨੂੰ ਦਿਖਾ ਦਿਓ ਕਿਹੜਾ ਬੂਟਾ ਲੱਗਿਆ ਹੋਇਆ ਕਿਤੇ, ਮੈਨੂੰ ਸੜਕ ਤੇ ਦਿਖਾ ਦਿਓ। ਅੱਜ ਹੀ ਤੁਸੀਂ ਮੀਡੀਆ ਵਾਲੇ, ਕਿਉਂਕਿ ਤੁਸੀਂ ਚੌਥਾ ਪਿੱਲਰ ਹੋ, ਤੁਹਾਡੇ ਬਗੈਰ ਗੱਲ ਨਹੀਂ ਬਣਦੀ। ਅੱਜ ਹੀ ਦੇਖ ਲਓ ਜਿੱਥੇ ਚਾਰੋਂ ਪਾਸੇ ਜਾ ਕੇ ਜਿੱਥੇ ਸਮਾਰਟ ਸਿਟੀ ਲਿਖਿਆ, ਜਿੱਥੇ ਲੁਧਿਆਣਾ ਲਿਖਿਆ, ਉੱਥੇ ਹਾਲ ਦੇਖੋ ਗੰਦਗੀ ਨਾਲ ਕੀ ਹੋਇਆ ਹੋਇਆ। ਬੇਹਿਸਾਬਾ ਉੱਥੇ ਕੂੜਾ, ਬੇਹਿਸਾਬੇ ਉੱਥੇ ਗਰਾਊਂਡ ਦੇਖ ਲਓ। ਜਿਹੜੇ ਵੀ ਪਾਰਕ ਬਣਾਏ ਨੇ ਉਹਨਾਂ ਦੇ ਉੱਤੇ ਦੁਬਾਰਾ ਦੁਬਾਰਾ ਪੈਸੇ ਖਰਚ ਕੀਤੇ ਜਾ ਰਹੇ ਆ।
ਸਕੂਲ ਦਾ ਉਦਘਾਟਨ, ਐਗਜ਼ੀਬਿਸ਼ਨ ਸੈਂਟਰ।
ਹੁਣ ਸਾਰੇ ਹਲਕਿਆਂ 'ਚ ਇਹੀ ਸੈਂਟਰ ਦੀ ਗੱਲ, ਅੱਜ ਈਸਟ 'ਚ ਬੈਠੇ ਆ, ਐਸੇ ਸ਼ਾਨਦਾਰ ਸਕੂਲ ਬਣਾਏ ਹੋਏ ਨੇ ਜਿਨ੍ਹਾਂ ਦੇ ਵਿੱਚ ਆਮ ਲੋਕਾਂ ਲਈ, ਗਰੀਬਾਂ ਲਈ ਸਵਿਮਿੰਗ ਪੂਲ ਬਣੇ ਹੋਏ ਆ। ਇਹ ਤਾਂ ਗੱਲਾਂ ਕਰਦੇ ਆ ਨਾ, ਜਿਹੜੇ ਮੇਨ ਸਕੂਲ ਨੇ ਜਿਹੜੇ ਜਿਨ੍ਹਾਂ ਦੇ ਸਵਿਮਿੰਗ ਪੂਲ ਬਣਾ ਕੇ ਪੂਰੇ ਆ, 2-2 ਸਾਲ ਦੇ ਖਾਲੀ ਪਏ ਨੇ। ਹੁਣ ਸੁਣਿਆ ਏ, ਸੁਣਨ ਚ ਆਇਆ ਵੀ ਇਲੈਕਸ਼ਨਾਂ ਨੇੜੇ ਆਉਣ ਕਰਕੇ ਕੋਈ ਉਦਘਾਟਨ ਉਹਨਾਂ ਦਾ ਲਾਹਾ ਲੈਣ ਲਈ ਕਰਨਗੇ, ਪਰ ਅਸੀਂ ਬਰਾਬਰ ਉਦਣੀ ਸਾਰੀ ਪਾਰਟੀ ਸਾਡੀ, ਸੰਜੇ ਜੀ, ਅਸੀਂ ਸਾਰੇ ਆਪ ਦਾ ਬਰਾਬਰ ਉਦਣ, ਚਾਹੇ ਸੀਐਮ ਸਾਹਿਬ ਆਉਣ, ਕੋਈ ਆਉਣ, ਬਰਾਬਰ ਆਪਣਾ ਲੋਕਾਂ ਨੂੰ ਦੱਸਾਂਗੇ ਵੀ ਆਹ ਸਾਡੇ ਬਣਾਏ ਹੋਏ ਆ, 2 ਸਾਲ ਇਹਨਾਂ ਨੇ ਬੰਦ ਰੱਖੇ। ਜਿਹੜੇ ਟੀਚਰਾਂ ਦੀ ਗੱਲ ਕਰਦੇ ਆ, ਪ੍ਰਿੰਸੀਪਲਾਂ ਦੀ ਗੱਲ ਕਰਦੇ ਆ, ਇਸੇ ਸਕੂਲ ਇਸੇ ਤਰੀਕੇ ਨਾਲ ਸੈਂਟਰਲ ਸਕੂਲ ਬੰਦ ਪਏ ਆ। ਇੱਕ ਇੰਡਸਟਰੀ ਵਾਲੇ, ਮੈਂ ਤਾਂ ਇਹ ਹੈਰਾਨ ਆ ਇੰਡਸਟਰੀ ਵਾਲੇ ਕਿਉਂ ਸੁੱਤੇ ਪਏ ਨੇ, ਜਿਹੜਾ ਪਹੀਆ ਇਹਨਾਂ ਦਾ ਚਲਾਉਂਦੇ ਆ। ਆ ਰਾਘਵ ਚੱਡੇ ਨੂੰ ਇਹ ਚੱਡੇ ਲੈ ਕੇ ਭੱਜ ਗਿਆ, ਹੁਣ ਇਹ ਲੰਡਨ ਬੈਠਾ ਏ। ਜਿਹੜਾ ਉਦੋਂ ਡਰਾਮੇ ਕਰਦਾ ਸੀ ਉਰੇ ਫਿਰਦਾ, ਰਾਘਵ ਚੱਡਾ ਲੁੱਟ ਕੇ ਲੈ ਗਿਆ ਸਾਰੀ ਇੰਡਸਟਰੀ ਨੂੰ, ਉਹਨੂੰ ਪੁੱਛੋ ਤਾਂ, ਬੁਲਾਓ ਤਾਂ, ਹੁਣ ਕਿੱਥੇ ਆ ਉਹ? ਮੈਂ ਦਾਅਵੇ ਨਾਲ ਕਹਿਣਾ ਵੀ ਭੱਜ ਗਿਆ ਡਰਦਾ ਹੋਇਆ ਏਜੰਸੀਆਂ ਤੋਂ ਲੰਡਨ। ਜਿਹੜਾ ਆ ਕੇ ਲੁਧਿਆਣੇ 'ਚ ਲੁੱਟ ਕੇ ਪੈਸਾ ਉਦੋਂ ਇਲੈਕਸ਼ਨਾਂ ਦੇ ਵਿੱਚ ਚਾਅ ਚਾਅ ਨਾਲ ਪੈਸਾ ਦਿੱਤਾ ਉਹਨੂੰ, ਅੱਜ ਕਿੱਥੇ ਆ ਜੀ ਜਿਹੜਾ ਐਗਜ਼ੀਬਿਸ਼ਨ ਸੈਂਟਰ, ਜਿਹੜਾ ਇੰਡਸਟਰੀ ਸੀ?
ਐਗਜ਼ੀਬਿਸ਼ਨ
ਕਿੰਨੇ ਪਹਿਲਾਂ 7 ਕਿੱਲੇ ਲਏ ਤੁਸੀਂ, ਫੇਰ ਉਹਨੂੰ ਵਧਾ ਕੇ 12 ਕੀਤਾ, 700 ਕਰੋੜ ਦਾ, ਜਿਹੜਾ ਕਿ ਦੁਨੀਆ ਦੀ ਇੱਕ ਸ਼ਾਨ ਬਣਨੀ ਸੀ ਉਰੇ।
12 12। 700 ਕਰੋੜ ਰੁਪਏ ਲੱਗਾ।
ਅੱਜ ਫੇਰ ਵਿਚਾਰਾ ਹਰ ਫੈਕਟਰੀ ਵਾਲਾ ਕਿਸੇ ਹੋਟਲ 'ਚ ਜਿਹਨੇ ਆਪਣੇ ਕਾਰੋਬਾਰ ਦਿਖਾਉਣਾ ਏ, ਹੌਜ਼ਰੀ ਦਾ, ਹੋਰਾਂ ਦਾ, ਸਾਈਕਲ ਪਾਰਟਸ ਦਾ, ਹੋਟਲਾਂ 'ਚ ਜਾ ਕੇ ਕਮਰੇ ਲੈ ਕੇ ਉੱਥੇ ਦਿਖਾਉਂਦੇ ਨੇ, ਤੇ ਜਿਹੜੇ ਬਾਹਰੋਂ ਜਿਨ੍ਹਾਂ ਨੇ ਖਰੀਦ ਕਰਨੀ ਹੁੰਦੀ ਹੈ, ਕੌਣ ਜਵਾਬ ਦਊਗਾ ਉਹ ਐਗਜ਼ੀਬਿਸ਼ਨ ਸੈਂਟਰ ਦਾ? ਬਾਕੀ ਤਾਂ ਹਜੇ ਚਲੋ ਗੱਲਾਂ ਹੋਰ ਬਾਅਦ ਚ ਕਰਾਂਗੇ ਵੀ ਕੀ ਕੀ ਕੈਂਸਲ ਹੋਇਆ ਉੱਥੇ, ਕਿਹੜੇ ਕਿਹੜੇ ਕਲੱਬ ਕੈਂਸਲ ਹੋਏ, ਕਿਹੜੇ ਕਿਹੜੇ ਹੋਰ ਕੈਂਸਲ ਹੋਏ, ਪਰ ਐਗਜ਼ੀਬਿਸ਼ਨ ਸੈਂਟਰ ਸਭ ਤੋਂ ਵੱਡੀ ਗੱਲ ਸੀ। ਕਹਿਤਾ ਜੀ ਨਹੀਂ ਅਸੀਂ ਉੱਧਰ ਬਣਾਵਾਂਗੇ। ਉੱਧਰ ਕਿੱਧਰ ਬਣਾਓਗੇ ਬਈ? ਸੁਪਨਿਆਂ 'ਚ ਬਣਾਓਗੇ, ਖਾਬਾਂ 'ਚ ਬਣਾਓਗੇ? ਏਅਰਪੋਰਟ ਅਸੀਂ ਤਿਆਰ ਕਰਕੇ ਖੜਾ ਕਰਤਾ ਸੀ, ਕੈਪਟਨ ਅਮਰਿੰਦਰ ਸਿੰਘ ਨੇ ਉਦਘਾਟਨ ਕਰਨ ਆਉਣਾ ਸੀ ਹਲਵਾਰਾ ਏਅਰਪੋਰਟ, ਅੱਜ ਤੱਕ ਕੱਖ ਨਹੀਂ ਹੋਇਆ, ਕੱਖ ਨਹੀਂ ਹੋਇਆ ਹਲਵਾਰੇ ਏਅਰਪੋਰਟ ਦਾ। ਇਹ ਤਾਂ ਇਹਨਾਂ ਨੇ ਨਿਚੋੜ ਕੇ ਰੱਖਤਾ ਪੰਜਾਬ ਨੂੰ, ਕਿਸ ਦਾ ਕੋਈ ਧਿਆਨ ਹੀ ਨਹੀਂ, ਸਿਰਫ ਉਗਰਾਹੀ ਕਰਨ, ਉਗਰਾਹੀ ਕਰਨ, ਲੁੱਟਣ, ਤਾਲੇ ਲਵਾਉਣ। ਇਹ ਸੋਚ ਹੁੰਦੀ ਹੈ ਸਰਕਾਰ ਦੀ। ਮੈਂ ਤਾਂ ਸੁਣ ਕੇ ਹੈਰਾਨ ਹੋ ਗਿਆ ਜਿਹੜੀਆਂ ਜਿਹੜੀਆਂ ਗੱਲਾਂ ਏ ਵੀ ਇਹ ਕਰਨ ਕੀ ਲੱਗੇ ਆ। ਜਦੋਂ ਤੂਫਾਨ ਆਉਂਦਾ ਨਾ, ਜੇ ਆਕੜ ਜਾਵੇ ਤਾਂ ਉਹ ਟੁੱਟ ਜਾਂਦਾ। ਜਿਹੜਾ ਦਰਾਜ 'ਚ ਲੱਚਕ ਵਰਤੇ, ਕਿਉਂਕਿ ਇਹ ਬੜੀ ਉਸ ਵੇਲੇ ਇਹਨਾਂ ਨੂੰ ਅੱਗ ਲੱਗੀ ਜੀ ਵਿਜੀਲੈਂਸ ਦੀ, ਹਰੇਕ ਦੇ ਘਰੇ ਰੇਡਾਂ ਮਾਰਦੇ ਸੀ, ਉਹ ਨਵੀਂ ਨਵੀਂ ਸਰਕਾਰ ਦਾ ਹੁੰਦਾ। ਤੇ ਅਸੀਂ ਵਰਕਰ ਨੂੰ ਆਪਣੇ ਨੂੰ ਕਿਹਾ ਵੀ ਲਚੀਲਾ ਬਣ ਕੇ ਟਾਈਮ ਕੱਢੋ, ਤੇ ਉਹ ਟਾਈਮ 2 ਸਾਲ ਦਾ ਨਿਕਲ ਗਿਆ। ਹੁਣ ਤਾਂ ਟਾਈਮ ਭੱਜ ਲਿਆ, ਹੁਣ ਆਉਂਗੇ ਜਾੜ ਥੱਲੇ। ਤੇ ਉਹ ਅਫਸਰ ਤੁਹਾਡੇ ਰਾਹੀਂ ਮੈਂ ਕਹਿਣਾ ਚਾਹੁੰਦਾ, ਕਿਹੜਾ ਅਖਬਾਰ ਆ, ਕਿਹੜਾ ਮੀਡੀਆ ਜਿਹਨੇ ਖਬਰਾਂ ਨਹੀਂ ਲਾਈਆਂ ਇਹਨਾਂ ਖਾਤਰ? ਮੈਨੂੰ ਦੱਸੋ, ਕੋਈ ਅਖਬਾਰ ਐਸਾ ਹੈ ਜਿਹਦੀ ਫਰੰਟ ਪੇਜ ਤੇ ਖਬਰ ਨਹੀਂ ਆਈ ਵੀ ਆਹ ਕੰਮ ਲੁੱਟਣ ਦਾ ਕਰ ਰਹੇ ਆ, ਆਹ ਅਫਸਰ ਕਰ ਰਹੇ ਆ, 14-14 ਕਰੋੜ ਦੀ ਫੈਂਸਿੰਗ ਲਾ ਕੇ ਸਿੱਟਤੀ? ਕਿਤੇ FIR ਦਰਜ ਹੋਊਗੀ ਉਹਦੀ? ਕੌਣ ਜਵਾਬਦੇਹ ਆ ਉਹਦਾ? ਕਦੇ ਪੁਲਾਂ ਤੋਂ ਥੱਲੇ ਗਿਰ ਜਾਂਦੇ ਆ ਜਿਹੜੇ ਪੱਥਰ ਨੇ, ਇਨਕੁਆਇਰੀ ਕਰਾਂਗੇ ਜੀ। ਕਿਉਂ ਨਹੀਂ ਕੀਤਾ ਹਜੇ ਤੱਕ ਕੇਸ ਦਰਜ ਬਈ? ਜਿਹੜਾ ਐਲੀਵੇਟਰ ਰੋਡ ਦਾ ਗਿਰਿਆ, ਹਜੇ ਤੱਕ ਪਰਚਾ ਕਿਉਂ ਦਰਜ ਨਹੀਂ ਹੋਇਆ? ਇਸ ਕਰਕੇ ਇਹ ਇਹਨਾਂ ਦੇ ਤਾਲੇ ਲਾਵਾਂਗੇ ਦਫ਼ਤਰਾਂ ਨੂੰ, ਇੱਕ ਦਿਨ ਨਹੀਂ। ਜੇ ਇਹ ਸੁਧਾਰ ਨਹੀਂ ਕਰਨਗੇ ਤਾਂ ਇਹਨਾਂ ਦੇ ਬੰਦੇ ਬਣਾਵਾਂਗੇ, ਇਹਨਾਂ ਨੂੰ ਸਿਖਾਵਾਂਗੇ ਵੀ ਕਿਵੇਂ ਤੁਹਾਡੇ ਹੱਥਾਂ 'ਚ ਨਹੀਂ ਚੂੜੀਆਂ ਪਾ ਦਾਂਗੇ ਜਿਹੜੇ ਲੋਕਾਂ ਨੂੰ ਤੁਸੀਂ ਸਤਾਉਣ ਲੱਗੇ ਹੋਏ ਹੋ। ਇਹ ਐਕਸ਼ਨ 27 ਨੂੰ ਹੋਊਗਾ। ਉਦੋਂ ਪਹਿਲਾਂ ਅਸੀਂ ਹਰ ਜਗ੍ਹਾ ਛੋਟੇ ਪ੍ਰਦਰਸ਼ਨ ਕਰਾਂਗੇ, ਉਦੋਂ ਮੇਜਰ ਪ੍ਰਦਰਸ਼ਨ ਜਿਹੜਾ ਉਹ 27 ਤਰੀਕ ਨੂੰ ਹੋਊਗਾ। ਉਦੋਂ ਬਾਅਦ ਦੇਖਾਂਗੇ ਕੀ ਭਾਅ ਵਿਕਦੀ ਹੈ ਇਹਨਾਂ ਦੀ। ਜਿੱਥੇ ਮਰਜ਼ੀ ਦੇਖ ਲਓ, ਕੋਈ ਸਬਜ਼ੀ ਮਾਰਕੀਟ ਲੈ ਲਓ, ਕੋਈ ਫਰੂਟ ਮਾਰਕੀਟ ਲੈ ਲਓ, ਉਗਰਾਹੀ ਹੋ ਰਹੀ ਹੈ ਉੱਥੇ। ਇਸ ਤਰੀਕੇ ਨਾਲ ਜਾਣ ਲੱਗੇ ਵੀ ਆਉਣ ਲੱਗੇ ਪੈਸੇ ਲੁੱਟਿਆ ਜਾ ਰਿਹਾ ਹੈ। ਮੌਕੇ ਤੇ ਫੜਾਂਗੇ। ਹੁਣ ਵਰਕਰ ਸਾਡਾ ਦੁਬਾਰਾ ਜਿਹੜਾ ਏ ਉਹ ਪੂਰਾ ਲਾਮਬੰਦ ਆ। ਠੀਕ ਆ, ਕਈ ਵਾਰ ਹਾਰਨ ਤੋਂ ਬਾਅਦ ਟਾਈਮ ਦੇਣਾ ਬਣਦਾ ਏ, ਪਰ ਉਹ ਅਸੀਂ ਆਪੋਜੀਸ਼ਨ ਦੀ ਜਗ੍ਹਾ ਜਿਹੜੀ ਉਹ ਪੂਰੀ ਜ਼ੋਰ ਸ਼ੋਰ ਨਾਲ ਇਹ ਆਵਾਜ਼ ਤੁਹਾਡੇ ਮੂਹਰੇ ਰੱਖਾਂਗੇ ਤੇ ਤੁਹਾਨੂੰ ਵੀ, ਮੀਡੀਆ ਵਾਲਿਆਂ ਨੂੰ ਵੀ ਬੜਾ ਮੌਕਾ ਮਿਲੂਗਾ ਇਹ ਗੱਲਾਂ, ਕਿਉਂਕਿ ਸਾਰੇ ਹੀ ਦੇਖ ਰਹੇ ਆ ਵੀ ਇਹਨਾਂ ਦੇ ਮੂੰਹ ਵੱਲ ਇਹ ਕਿੰਨਾ ਲੁੱਟ ਮਾਰ ਕਰ ਰਹੇ ਆ।